ਨਾਲ ਸਾਰੇ ਤੁਹਾਡਾ ਸਵਾਗਤ ਹੈ ਸਰ ਅੰਦੀਸਰਾਂ ਤੋਂ ਪਹੁੰਚੇ ਹੋ ਤੇ ਤੁਹਾਡੇ ਇਸ ਚੈਨਲ ਦਾ ਬਹੁਤ ਬਹੁਤ ਧੰਨਵਾਦ ਮੈਂ ਜੂਰਲਾ ਪਿੰਡ ਦੇ ਅੱਜ ਪਹੁੰਚਿਆ ਪਵਾੜੇ ਅਰਚੀਦਾ ਸਰਦਾਰ ਜੀ ਦੇ ਸਤਿ ਸ਼੍ਰੀ ਅਕਾਲ ਸਾਥ ਮੇਰੇ ਨਾਲ ਜੀ ਜੀ ਸਾਹਿਬ ਹੈ ਅ ਸਰ ਜਸਪੀਰ ਅਤੇ ਡਾਇਰੈਕਟਰ ਸਾਹਿਬ ਜੀ ਸਾਹਿਬ ਜੀ ਡਾਇਰੈਕਟਰ ਸਾਰੇ ਇਸ ਪਿੰਡ ਦੇ ਪਿੰਸਾਹਬ ਔਰ ਸਾਬਕਾ ਸਰਪੰਚ ਨੂੰ ਤੇ ਪਤਾ ਲੱਗਿਆ ਹੈ ਕਿ ਸਾਡੇ ਪੱਤੇ ਤੇ ਸਰਪੰਚ ਨੇ ਇਹ ਸਾਰੇ ਕਾਫੀ ਸਨ ਬਹੁਤ ਵੱਡਾ ਉਪਰਾਲਾ ਇਸ ਨਗਰ ਦਾ ਇੱਕ ਇਤਿਹਾਸਕ ਪਿੰਡ ਨੂੰ ਦੁਬਾਰਾ ਸੰਭਾਲ ਕੇ ਪੂਰਾ ਤਿਆਰ ਕਰਕੇ ਔਰ 1960 ਵਿੱਚ ਉਸ ਵੇਲੇ ਦੀ ਵੱਡੀ ਗੱਲ ਆ ਵੀ 1960 ਵਿੱਚ ਇੱਥੇ ਇਹ ਹਸਪਤਾਲ ਬਣਾਇਆ ਗਿਆ ਉਸ ਲਈ ਕਿ ਪ੍ਰਾਂਡ ਡਾਈਨ ਨੀਤਾ ਲੋਕਾਂ ਨੇ ਮਿਲਦਾ ਸ਼ਖਸੀਅਤਾਂ ਨੂੰ ਵੀ ਸਲਾਮ ਹੈ ਤੇ ਦੁਬਾਰਾ ਫਿਰ ਅਸੀਂ ਮਹਿਕਮੇ ਵੱਲੋਂ ਇਹਨੂੰ ਸਲਾਮ ਲਈ ਜਿੰਨੀ ਕੋਈ ਵੀ ਲੋੜ ਹੋਈ ਤੀ ਮਾਨ ਸਾਹਿਬ ਕਹਿੰਦੇ ਸੀ ਤੇ ਦਵਾਲੇ ਵੀ ਕਹਿੰਦੇ ਸੀ ਅਸੀਂ ਜਿਹੜੀਆਂ ਲੋੜਾਂ ਹੋਈਆਂ ਹੋਰ ਵੀ ਕੋਈ ਨਹੀਂ ਡਾਕਟਰ ਕਲਾਸ 4 ਵੈਟਰਨਰੀ ਇੰਸਪੈਕਟਰ ਜਾਂ ਕੋਈ ਬਹੁਤ ਫਾਰਮਾਸਿਸ ਜਿਹੜੇ ਵੀ ਉਹ ਅੱਜ ਆ ਗਏ ਨੇ ਉਸ ਤੋਂ ਬਾਅਦ ਜਿਹੜੀ ਲੋੜ ਹੋਊਗੀ ਹੋਰ ਵੀ ਲੈਬਾਰਟਰੀ ਵਗੈਰਾ ਦੀ ਅਸੀਂ ਪ੍ਰੋਵਾਈਡ ਕਰਾਵਾਂਗੇ ਜੀ ਪੰਜਾਬ ਸਰਕਾਰ ਦੀ ਇਹ ਵੱਡੀ ਇੱਛਾ ਹੈ ਸਰਕਾਰ ਪਰਮਾਨੰਦ ਸਿੰਘ ਮਾਨੁਰਾ ਵੀ ਮੈਂ ਉਹਨਾਂ ਦੇ ਨਾਲ ਇਸ ਬਹਿਸ ਨੂੰ ਖਾਮਦਾਨ ਮਨਤੀ ਹੋਣ ਦੇ ਨਾਲ ਜੀ ਮੈਂ ਆਮ ਲੋਕਾਂ ਵਿੱਚ ਵੀ ਗੱਲ ਕਰਦਾ ਹੁੰਦਾ ਕਿ ਸਾਡਾ ਜੇ ਅਸੀਂ ਤਰੱਕੀ ਕਰਨੀ ਹੈ ਤਾਂ ਸਾਨੂੰ ਪਸ਼ੂਤਾਨੀ ਬਣਾਉਣਾ ਪੈਣਾ ਸੀ ਆਪਣੀ ਜ਼ਮੀਨ ਤੋਂ ਜਿੰਨੀ ਪੈਦਾਵਾਰ ਲੈਣੀ ਸੀ ਵੱਧ ਤੋਂ ਵੱਧ ਲੈ ਚੁੱਕੇ ਆ ਇਸ ਤਰ੍ਹਾਂ ਕੋਈ ਟਾਰਗੇਟ ਨਹੀਂ ਰਹਿ ਗਿਆ ਹਾਲਾਂਕਿ ਜ਼ਮੀਨ ਘਟ ਰਹੀ ਹੈ ਜਿੱਤੇ ਆਬਾਦੀ ਆ ਰਹੀ ਹੈ ਜਿੱਤੇ ਫੈਕਟਰੀ ਲੱਗ ਰਹੀ ਹੈ ਜਿੱਸਾ ਕਾ ਚਾਲੀ ਅਸੀਂ ਪਸ਼ੂਆਂ ਨਾਲ ਹੀ ਜਿਹੜਾ ਵੱਡਾ ਤਰੱਕੀ ਕਰ ਸਕਾਂ ਤੇ ਸਰ ਇਹ ਤਾਂ ਹੋ ਗਏ ਪਸ਼ੂ ਧਨ ਦੀ ਸਿਹਤ ਸੰਭਾਲ ਦੇ ਜਿਹੜੇ ਤੇ ਪਸ਼ੂ ਧਨ ਨੂੰ ਅੱਗੇ ਵਧਾਉਣ ਦੇ ਲਈ ਵਿਭਾਗਾਂ ਕੋਲ ਕੀ ਪਾਲਿਸੀਆਂ ਨੇ ਤੇ ਕਿੱਦਾਂ ਲੋਕਾਂ ਨੂੰ ਆਪਾਂ આમંત્રਿਤ ਕਰ ਸਕਦੇ ਆ ਸਮੇਂ ਸਮੇਂ ਸਿਰ ਉਹਨਾਂ ਦਾ ਗ੍ਰਾਮਿਤ ਕਰਨਾ ਉਹਨਾਂ ਨੂੰ ਜਿਹੜੀ ਲੋੜ ਹੈ ਸਰਕਾਰ ਵੱਲੋਂ ਚਾਹੇ ਵੈਕਸੀਨੇਸ਼ਨ ਹੈ ਚਾਹੇ ਹੋਰ ਮੈਡੀਸਨ ਦੀ ਲੋੜ ਆ ਉਹ ਕਮਿਸ਼ਨ ਪ੍ਰੋਵਾਈਡ ਕਰਾਈ ਕੀਤੀ ਜਾਂਦੀ ਹੈ ਔਰ ਉਹਦੇ ਨਾਲ ਹੀ ਜਿਹੜਾ ਸੈਕਟਰ 3 ਹੈ ਅੱਜ ਰੂੜ ਬਣ ਗਈ ਹੈ ਕਿ ਲੋਕ ਸਮਝਦੇ ਆਂ ਵੀ ਬੱਚੀਆਂ ਹੋਣ ਕਟੀਆਂ ਹੋਣ ਉਹਦੇ ਵਾਸਤੇ ਉਹ ਵੀ ਉਪਰਾਲਾ ਪੰਜਾਬ ਸਰਕਾਰ ਨੇ ਕੀਤਾ ਲੋਕਾਂ ਨੂੰ ਬੜੀ ਸਸਤੇ ਜੀ ਰੇਟ ਤੇ ਹੈਰੀਏ ਤੋਂ ਜੋ ਪ੍ਰਾਪਤੀ ਵੇਚਣੇ ਅਤੇ ਖੀਨਣੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟੀਆਂ